ਪਿਆਰੇ ਬੱਚਿਓ, ਅੱਜ ਅਸੀਂ ਕਰਨ ਜਾ ਰਹੇ ਹਾਂ ਅਭਿਆਸ 2.3 ਦਾ 9, 10, 11, 12 ਸਵਾਲ ਤੇ ਇਸ ਨੂੰ ਤੁਸੀਂ ਧਿਆਨ ਨਾਲ ਸਵਾਲ ਨੂੰ ਪੜ੍ਹਨਾ ਹੈ ਤੇ ਉਹਦਾ ਆਨਸਰ ਕੱਢਣਾ ਹੈ। ਚਲੋ ਦੇਖਦੇ ਹਾਂ ਕਿਵੇਂ ਕਰਨਾ ਹੈ। ਸਵਾਲ 9। ਅੰਕਾਂ 9, 3, 4, 0, 7 ਦੀ ਵਰਤੋਂ ਕਰਦੇ ਹੋਏ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ। ਇਹਨਾਂ ਦਾ ਅੰਤਰ ਵੀ ਪਤਾ ਕਰੋ। ਜਿਹੜੇ ਅੰਕ ਦਿੱਤੇ ਗਏ ਹਨ, ਉਹਨਾਂ ਦੀ ਵੱਡੀ ਤੋਂ ਵੱਡੀ ਸੰਖਿਆ ਲਿਖਣੀ ਹੈ ਤੇ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਹੈ। ਫਿਰ ਸਾਤੋਂ ਅੰਤਰ ਪੁੱਛਿਆ ਗਿਆ ਹੈ, ਅਸੀਂ ਫਿਰ ਅੰਤਰ ਕੱਢਣਾ ਹੈ। ਅੰਤਰ ਤੋਂ ਭਾਵ ਘਟੋ ਹੁੰਦਾ ਹੈ। ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਬੜੇ ਅੰਕ ਤੋਂ ਸ਼ੁਰੂ ਕਰਾਂਗੇ। ਬੜਾ ਅੰਕ ਹੈ 9, 7, 4, 3, 0, ਯਾਨੀ ਕਿ 97,430 ਸਾਡੀ ਵੱਡੀ ਤੋਂ ਵੱਡੀ ਸੰਖਿਆ। ਹੁਣ ਛੋਟੀ ਤੋਂ ਛੋਟੀ ਸੰਖਿਆ। ਛੋਟੀ ਤੋਂ ਛੋਟੀ ਸੰਖਿਆ ਅਸੀਂ ਛੋਟੇ ਅੰਕ ਤੋਂ ਸ਼ੁਰੂ ਕਰਦੇ ਹਾਂ, ਲੇਕਿਨ ਛੋਟਾ ਅੰਕ ਇੱਥੇ 0 ਹੈ। 0 ਨੂੰ ਸਭ ਤੋਂ ਅੱਗੇ ਨਹੀਂ ਲਗਾ ਸਕਦੇ, ਤਾਂ ਅਸੀਂ 0 ਤੋਂ ਬਾਅਦ ਜਿਹੜਾ ਛੋਟਾ ਅੰਕ 3 ਹੈ, ਉਸ ਨੂੰ ਅੱਗੇ ਲਗਾ ਕੇ ਫਿਰ ਅਸੀਂ 0 ਲਗਾਵਾਂਗੇ, ਯਾਨੀ ਕਿ 3 0 4 7 9। ਇਹ ਹੋ ਗਈ ਆਪਣੀ ਛੋਟੀ ਤੋਂ ਛੋਟੀ ਸੰਖਿਆ 30,479। ਹੁਣ ਇਹਨਾਂ ਦਾ ਅੰਤਰ ਪਤਾ ਕਰਨਾ ਹੈ। ਅੰਤਰ ਪਤਾ ਕਰਨ ਲਈ ਵੱਡੀ ਸੰਖਿਆ ਨੂੰ ਅਸੀਂ ਉੱਪਰ ਲਿਖਾਂਗੇ, ਛੋਟੀ ਸੰਖਿਆ ਨੂੰ ਨੀਚੇ। ਹੁਣ ਅਸੀਂ ਇਸ ਦਾ ਅੰਤਰ ਪਤਾ ਕਰਦੇ ਹਾਂ, ਘਟੋ ਕਰਦੇ ਹਾਂ। 0 ਵਿੱਚੋਂ 9 ਨਹੀਂ ਜਾ ਸਕਦੇ। 0 ਨਾਲ ਵਾਲੇ ਅੰਕ ਤੋਂ ਇੱਕ ਅੰਕ ਹਾਸਲ ਲਏਗਾ, ਬਣ ਜਾਣਗੇ 10, ਇੱਥੇ ਰਹਿ ਜਾਣਗੇ 2। 2 ਵਿੱਚੋਂ ਵੀ 7 ਨਹੀਂ ਜਾ ਸਕਦੇ। 2 4 ਤੋਂ ਇੱਕ ਅੰਕ ਲਏਗਾ ਹਾਸਲ ਦੇ ਤੌਰ ਤੇ, ਤੇ ਇੱਥੇ ਰਹਿ ਜਾਣਗੇ 3। 3 ਚੋਂ ਵੀ 4 ਨਹੀਂ ਜਾ ਸਕਦੇ। 3 7 ਤੋਂ ਇੱਕ ਅੰਕ ਲਏਗਾ, ਬਣ ਜਾਣਗੇ 13 ਤੇ ਇੱਥੇ ਘਟ ਕੇ ਰਹਿ ਜਾਣਗੇ 6। ਤਾਂ ਉੱਪਰਲੇ ਅੰਕ ਸਾਰੇ ਆਪਣੇ ਠੀਕ ਕਰ ਲਏ ਹਨ ਤੇ ਹੁਣ ਘਟੋ ਕਰਦੇ ਹਾਂ। 10 ਚੋਂ 9 ਗਏ 1, 12 ਚੋਂ 7 ਘਟੋ ਕੀਤੇ, ਰਹਿ ਗਏ 5, 13 ਚੋਂ 4 ਘਟੋ ਕੀਤੇ 9, 6 ਚੋਂ 0 ਘਟੋ ਕੀਤੀ 6, 9 ਚੋਂ 3 ਗਏ 6। ਇਹ ਆ ਗਿਆ ਆਪਣਾ ਆਨਸਰ। ਤਾਂ ਹੁਣ ਕਰਦੇ ਹਾਂ 10ਵਾਂ ਸਵਾਲ। ਚਾਰ ਅੰਕਾਂ ਦੀ, ਤਿੰਨ ਅੰਕਾਂ ਦੀ ਅਤੇ ਦੋ ਅੰਕਾਂ ਦੀਆਂ ਵੱਡੀਆਂ ਤੋਂ ਵੱਡੀ ਸੰਖਿਆਵਾਂ ਦਾ ਜੋੜ ਪਤਾ ਕਰੋ। ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਸਭ ਤੋਂ ਵੱਡਾ ਅੰਕ 9 ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੋਏਗੀ 4 9, ਚਾਰ ਵਾਰ ਅਸੀਂ 9 ਲਿਖਾਂਗੇ। 9 9999। ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 3 9 ਪਾਵਾਂਗੇ ਆਪਾਂ, 1 2 3। ਇੱਥੇ ਇਸ ਗੱਲ ਦਾ ਧਿਆਨ ਰੱਖਿਓ, ਇਕਾਈ ਦੇ ਨੀਚੇ ਇਕਾਈ ਹੋਵੇ, ਦਹਾਈ ਦੇ ਨੀਚੇ ਦਹਾਈ, ਸੈਂਕੜੇ ਦੇ ਨੀਚੇ ਸੈਂਕੜਾ ਤੇ ਹਜ਼ਾਰ ਦੇ ਨੀਚੇ ਹਜ਼ਾਰ। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਯਾਨੀ ਕਿ 99, 2 9। ਹੁਣ ਅਸੀਂ ਇਹਨਾਂ ਦਾ ਕੀ ਕਰਨਾ ਹੈ? ਜੋੜ, ਕਿਉਂਕਿ ਕੁਐਸਚਨ ਵਿੱਚ ਸਾਨੂੰ ਜੋੜ ਪਤਾ ਕਰਨ ਲਈ ਕਿਹਾ ਗਿਆ ਹੈ। ਤਾਂ ਇਸ ਦਾ ਜੋੜ ਕਿੰਨਾ ਹੋਏਗਾ? 9 9 18, 18 ਤੇ 9 27। ਜੇ ਤੁਹਾਨੂੰ ਪਹਾੜਾ ਆਂਦਾ ਹੈ ਤਾਂ ਤੁਸੀਂ ਪਹਾੜਾ ਵੀ ਗਿਣ ਸਕਦੇ ਹੋ। 9 1 9, 9 2 18, 9 3 27, 27 ਦਾ 7 ਹਾਸਲ 2। 9 9 18, 18 ਤੇ 9 27, 27 ਤੇ 2 29, ਹਾਸਲ 2। 9 9 18, 18 ਤੇ 2 20, 20 ਦੀ 0 ਹਾਸਲ 2, 9 2 11। ਇਹ ਹੋ ਗਿਆ ਆਪਣਾ ਜੋੜਫਲ, ਇਹ ਆਪਣਾ ਆਨਸਰ ਆ ਗਿਆ। ਤੇ 11ਵਾਂ ਸਵਾਲ ਦੇਖਦੇ ਹਾਂ। ਸੰਖਿਆ 96076 ਵਿੱਚ 6 ਦੇ ਸਥਾਨਕ ਮੁੱਲ ਅਤੇ 7 ਦੇ ਸਥਾਨਕ ਮੁੱਲ ਦਾ ਅੰਤਰ ਪਤਾ ਕਰੋ। ਜਿਹੜੀ ਆਪਾਂ ਨੂੰ ਸੰਖਿਆ ਦਿੱਤੀ ਗਈ ਹੈ, ਇਸ ਵਿੱਚ ਪਹਿਲਾਂ 6 ਦਾ ਸਥਾਨਕ ਮੁੱਲ ਦੱਸਣਾ ਹੈ, ਫਿਰ 7 ਦਾ ਸਥਾਨਕ ਮੁੱਲ ਦੱਸਣਾ ਹੈ, ਫਿਰ ਦੋਨਾਂ ਦੇ ਵਿੱਚ ਅੰਤਰ ਪਤਾ ਕਰਨਾ ਹੈ। ਇਹ ਆਪਣੀ ਸੰਖਿਆ ਹੈ। ਪਹਿਲਾ ਅੰਕ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000। 6 ਜਿਹੜਾ ਹੈ ਉਸ ਦਾ ਸਥਾਨਕ ਮੁੱਲ ਕਿਉਂ ਹੋਊਗਾ? ਕਿਉਂਕਿ 6 ਹਜ਼ਾਰ ਵਾਲੇ ਸਥਾਨ ਤੇ ਹੈ, ਤਾਂ ਆਪਾਂ 6 ਨੂੰ ਹਜ਼ਾਰ ਨਾਲ ਗੁਣਾ ਕਰਾਂਗੇ ਤਾਂ 6 ਦਾ ਸਥਾਨਕ ਮੁੱਲ ਹੈ 6000। 7 ਦਾ ਸਥਾਨਕ ਮੁੱਲ, 7 ਦਹਾਈ ਵਾਲੀ ਜਗ੍ਹਾ ਤੇ ਹੈ, ਤਾਂ 7 ਦਾ ਸਥਾਨਕ ਮੁੱਲ ਹੋਏਗਾ, ਕਿਉਂਕਿ ਦਹਾਈ ਵਾਲੀ ਜਗ੍ਹਾ ਤੇ ਹੈ ਤਾਂ 10 ਨਾਲ ਗੁਣਾ ਕਰਾਂਗੇ ਤਾਂ 7 ਦਾ ਸਥਾਨਕ ਮੁੱਲ 70। ਹੁਣ ਇਹਨਾਂ ਦਾ ਅੰਤਰ ਪਤਾ ਕਰਨਾ ਹੈ। ਬੜੀ ਸੰਖਿਆ 6000 ਉੱਪਰ ਲਿਖਾਂਗੇ ਤੇ ਇਸ ਵਿੱਚੋਂ 70 ਘਟਾਵਾਂਗੇ। ਇੱਥੇ ਵੀ ਇਸ ਗੱਲ ਦਾ ਧਿਆਨ ਰੱਖਣਾ ਹੈ, ਇਕਾਈ ਨੀਚੇ ਇਕਾਈ ਹੋਵੇ, ਦਹਾਈ ਦੇ ਨੀਚੇ ਦਹਾਈ। ਚਲੋ ਘਟਾਓ ਕਰਦੇ ਹਾਂ। 0 ਵਿੱਚੋਂ 0 ਘਟਾਈ 0, 0 ਵਿੱਚੋਂ 7 ਨਹੀਂ ਨਿਕਲ ਸਕਦੇ। ਇਹ 0 ਇਸ 0 ਤੋਂ 1 ਮੰਗੇਗਾ, ਲੇਕਿਨ ਇਸ ਪਾਸ ਦੇਣ ਲਈ ਇੱਕ ਅੰਕ ਨਹੀਂ ਹੈ, ਤਾਂ ਇਹ 0 ਇਸ ਨਾਲ ਵਾਲੇ 6 ਅੰਕ ਤੋਂ 1 ਲਏਗਾ, ਤਾਂ ਇਹ ਬਣ ਜਾਣਗੇ 10, ਇੱਥੇ ਰਹਿ ਜਾਣਗੇ 5। ਹੁਣ 10 0 ਨੂੰ 1 ਦੇਗਾ, ਇਹ ਬਣ ਜਾਣਗੇ 10 ਤੇ ਇੱਥੇ ਰਹਿ ਜਾਣਗੇ 9। ਹੁਣ ਅਸੀਂ ਘਟਾਓ ਕਰਦੇ ਹਾਂ। 10 ਚੋਂ 7 ਗਏ 3, 9 ਦੇ 9, 5, ਯਾਨੀ ਕਿ ਆਨਸਰ ਆਇਆ 5930। ਇਹਨੂੰ ਉੱਤਰ ਜਾਂ ਆਨਸਰ ਲਿਖ ਸਕਦੇ ਹੋ, ਇੱਥੇ ਲਿਖ ਲਓ। ਸਵਾਲ ਹੈ, 6 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚੋਂ 45,555 ਨੂੰ ਘਟਾਓ। ਇਕਾਈ, ਦਹਾਈ, ਸੈਂਕੜਾ, ਇਹ ਹਜ਼ਾਰ ਦੇ ਦੋਨੋਂ ਅੰਕ ਨੇ, 45,555। ਪਹਿਲਾਂ ਆਨਸਰ ਕੱਢਣ ਲਈ 6 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਲਿਖਾਂਗੇ। 6 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚੋਂ ਘਟਾਉਣਾ ਹੈ, ਤਾਂ 6 ਅੰਕਾਂ ਦੀ ਛੋਟੀ ਸੰਖਿਆ, ਸਭ ਤੋਂ ਛੋਟਾ ਅੰਕ 0, 0 ਨਹੀਂ ਲਗਾ ਸਕਦੇ ਆਪਾਂ ਸਾਰੀਆਂ, ਤਾਂ ਪਹਿਲਾਂ 1 ਲਗਾਵਾਂਗੇ, ਫਿਰ 5 ਨਾਲ ਜ਼ੀਰੋਆਂ, ਤਾਂ ਇਹ ਕਿੰਨੇ ਹੋ ਗਏ? 6 ਅੰਕ। ਇਹ 6 ਅੰਕ ਦੀ ਸੰਖਿਆ ਨੂੰ ਪੜ੍ਹਦੇ ਹਾਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ। ਇਹ ਕਿਹੜੀ ਸੰਖਿਆ ਹੈ? ਲੱਖ। ਇਸ ਵਿੱਚੋਂ ਘਟਾਉਣਾ ਕਿੰਨਾ ਹੈ? 45,555। ਤਾਂ ਇਹ ਦੋਨੋਂ ਅੰਕ ਹਜ਼ਾਰ ਵਾਲੇ ਨੇ, ਤਾਂ ਅਸੀਂ ਇਸ ਹਜ਼ਾਰ ਤੋਂ ਹੀ ਸ਼ੁਰੂ ਕਰਾਂਗੇ। 45,555, ਹਜ਼ਾਰ ਨੂੰ ਹਜ਼ਾਰ ਦੇ ਨੀਚੇ ਹੀ ਲਿਖਣਾ ਹੈ, ਇਕਾਈ ਨੂੰ ਇਕਾਈ ਦੇ ਨੀਚੇ, ਦਹਾਈ, ਸੈਂਕੜਾ, ਹਜ਼ਾਰ, 10,000। ਹੁਣ ਅਸੀਂ ਇਸ ਦਾ ਘਟੋ ਕਰਦੇ ਹਾਂ। 0 ਵਿੱਚੋਂ 5 ਨਹੀਂ ਜਾ ਸਕਦੇ, ਤਾਂ ਇਹ ਨਾਲ ਵਾਲੇ ਅੰਕ ਤੋਂ ਲਏਗਾ 1, ਲੇਕਿਨ ਨਹੀਂ ਹੈ ਦੇਣ ਲਈ। ਤਾਂ ਤੁਸੀਂ ਦੇਖ ਰਹੇ ਹੋ ਸਾਰੀਆਂ ਜ਼ੀਰੋ ਨੇ, ਤਾਂ ਇਸ ਦਾ ਮਤਲਬ ਹਰ ਅੰਕ ਨੂੰ ਜ਼ਰੂਰਤ ਪਏਗੀ ਨਾਲ ਵਾਲੇ ਅੰਕ ਤੋਂ ਲੈਣ ਦੀ। ਇਸ ਜ਼ੀਰੋ ਨੇ ਇਸ ਅੰਕ ਤੋਂ ਲਿੱਤਾ, ਬਣ ਕੇ 10, ਇੱਥੇ ਰਹਿ ਗਏ 9। ਇਸ ਅੰਕ ਨੇ ਵੀ 1 ਦਿੱਤਾ, ਇਹ ਬਣ ਗਏ 10, ਇੱਥੇ ਰਹਿ ਗਏ 9, 9, 9, ਇਹ ਹੋ ਗਏ 10। 10 ਚੋਂ 5 ਕੱਢੇ 5, 9 ਚੋਂ 5 ਕੱਢੇ 4, 9 ਚੋਂ 5 ਕੱਢੇ 4, 9 ਚੋਂ 5 ਕੱਢੇ 4, 9 ਚੋਂ 4 ਕੱਢੇ 5। ਇਹ ਹੋ ਗਿਆ ਆਪਣਾ ਆਨਸਰ। ਤਾਂ ਅਸੀਂ ਇਹਨਾਂ ਸਾਰੇ ਸਵਾਲਾਂ ਨੂੰ ਆਪਣੀ ਕਾਪੀ ਤੇ ਕੱਢ ਕੇ ਦੇਖਣਾ, ਇਹਨਾਂ ਦਾ ਅਭਿਆਸ ਕਰਨਾ ਹੈ। Thank you.